ਦਾ ਇਹ ਜੱਜਾਂ ਨੂੰ ਵੀ ਜਿਹੜਾ ਫੈਸਲਾ ਕਰਨਾ ਬਹੁਤ ਔਖਾ ਹੋ ਜਾਂਦਾ।
ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਬੀਐਫਏ ਪਸ਼ੂ ਮੇਲਾ ਧਨੌਲਾ ਕਹਿੰਦੇ ਅਡਾਲਟ ਬੁੱਲ ਜਣੀ ਕਿ ਵੱਡੇ ਸਾਨਾਂ ਦੇ ਵਿੱਚ ਆਹ ਬੁੱਲ ਨੇ ਬਾਜੀ ਮਾਰੀ ਹੈ।
ਕੋਈ ਮਾਈਨਰ ਜਿਹੀ ਬੈਠ ਕਰਨੀ ਮਗਰ ਮੂਹਰੇ ਹੁੰਦੇ ਆ ਨੰਬਰ ਬੁੱਲਾਂ 'ਚ।
ਬਾਈਆਂ ਦੇ ਨਾਲ ਕਰਾਂਗੇ ਗੱਲਬਾਤ, ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈਗਾ ਤੇ ਕੀ ਇਹਦੇ ਰਿਕਾਰਡ ਨੇ। ਬਾਈ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਜੀ ਮੁਬਾਰਕਾਂ
ਕਿਹੜਾ ਪਿੰਡ ਹੈ ਵੀਰੇ ਤੇ ਕੀ ਨਾਮ ਆਪਣਾ?
ਬਾਈ ਜੀ, ਪਿੰਡ ਰਸੀਦਾਂ ਤੇ ਆਪਾਂ ਨੂੰ ਹਰਿਆਣਾ ਪੈਂਦਾ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ ਜ਼ਿਲ੍ਹਾ ਜੀਂਦ ਪੈਂਦਾ ਹੈ।
ਜ਼ਿਲ੍ਹਾ ਜੀਂਦ ਪੈਂਦਾ ਹਾਂਜੀ ਹਾਂਜੀ
ਤੇ ਜੇ ਬੁੱਲ ਦੀ ਜਾਣਕਾਰੀ ਹੈ ਬਾਈ, ਕਿਹੜੇ ਸੀਮਨ ਦਾ ਬੱਚਾ ਇਹ
ਇਹ ਕੰਡੇ ਵਾਲੇ ਸਾਹਣ ਦਾ ਜੀ।
ਹਾਂਜੀ ਜਿਹੜੇ ਵੀਰਾਂ ਨੇ ਮੂਰਾਂ ਦੇ ਅਡਲਟ ਬੁੱਲ ਤਿਆਰ ਕੀਤੇ
ਕੰਡੇ ਵਾਲੇ ਸਾਹਣ ਦਾ। ਕੰਡੇ ਵਾਲੇ ਸਾਹਣ ਦੇ ਬਾਈ ਵੱਡੇ ਰਿਕਾਰਡ ਨੇ
ਇਹਦਾ ਖੁਦ ਦਾ ਨਾਮ ਬਾਬਰ 2 ਹੈ ਬਾਈ
ਆ ਉਹ ਗਰਾਊਂਡ ਦੇ ਵਿੱਚ ਲਿਆਓ ਰਿੰਗ ਨੰਬਰ 2 ਦੇ ਵਿੱਚ ਲਿਆਓ, ਜਿੱਥੇ ਪਹਿਲਾਂ ਨੀਲੀ ਰਾਵੀ ਦਾ ਰਿੰਗ ਹੋ ਕੇ ਹਟਿਆ
ਇਹਦਾ ਨਾਮ ਬਾਬਰ ਟੂ ਰੱਖਿਆ ਤੇ ਤੁਹਾਡੇ ਕੋਲੇ ਘਰ ਦਾ ਜਨਮ ਜਾਂ ਲਿਆ ਸੀ ਬਾਈ
ਇਹ ਆਪਾਂ ਲਿਆ ਜੀ 8 ਮਹੀਨੇ ਪਹਿਲੋਂ ਬਾਈ ਦਰਸ਼ਨ ਤੋਂ ਧੰਨੇ ਸ਼ਹੀਦ ਵਾਲੇ।
ਉਹ ਰਿੰਗ ਦੇ ਵਿੱਚ ਲਿਆਓ।
ਦੋਸਤੋ, ਬਾਈ ਦਰਸ਼ਨ ਦਾ ਨਾਮ ਬਹੁਤ ਵੱਡਾ ਨੀਲੀ ਰਾਵੀ ਨਸਲ ਦੇ ਵਿੱਚ ਆ ਤੇ ਧੰਨੇ ਸ਼ਹੀਦ ਵਾਲੇ ਦਾ ਸਾਰੇ ਭਰਾਵਾਂ ਨੇ ਦੇਸ- ਦੇਖਿਆ ਪਿਛਲੇ ਸਾਲ ਵੀ ਇੱਥੇ ਖੇਡਿਆ ਕਿ ਕਹਿੰਦੇ ਗੇਮ ਹਨਾ ਇਹ, ਉਦੋਂ ਸੈਕੰਡ ਰਿਹਾ ਗਾ ਇਹ ਬੁੱਲ, ਪਰ ਐਤਕੀ ਬਾਜੀ ਮਾਰੀ ਹੈ।
ਪਿਛਲੇ ਸਾਲ ਇੱਥੋਂ ਇਹ ਸੈਕਿੰਡ ਸੀਗਾ।
ਕਾਫੀ ਕੋਈ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਵੀਰੇ, ਸੀਮਨ ਵਗੈਰਾ ਦਾ ਤਿਆਰ ਹੈ ਤੁਹਾਡੇ ਕੋਲੇ
ਤਿਆਰ ਆ ਜੀ, ਇੱਥੇ ਹੀ ਤਿਆਰ ਆ, ਮੇ- ਮੇਲੇ 'ਚ ਵੀ ਹੈਗਾ।
ਠੀਕ ਹੈ, ਕਿ ਨੰਬਰ ਦੱਸ ਦਿਓ ਬਾਈ ਆਪਣਾ ਇੱਕ ਵਾਰੀ।
80976 31000 ਹਾਂਜੀ।
31000। ਤੇ ਬਾਈ, ਇਹਦੀ ਡਾਈਟ ਪਲਾਨ ਕੀ ਹੈਗਾ?
ਡਾਈਟ ਪਲਾਨ ਨਾਰਮਲ ਹੀ ਆ ਜਿਹੜਾ ਆਮ ਹੁੰਦਾ ਜੀ, ਕੋਈ ਵੱਖਰੀ ਚੀਜ਼ ਨਹੀਂ ਕੀ ਸੈਰ ਸੂਰ ਕਰਾਉਂਦੇ ਆ, ਬਾਕੀ ਰੋਜ਼ ਕਰਾਉਂਦੇ ਆ।
ਸ਼ਹਿਰ ਕਿੰਨੀ ਹੁੰਦੀ ਹੈ ਬਾਈ ਡੇਲੀ ਦੀ?
ਸੈਰ 4 ਕਿਲੋਮੀਟਰ ਦੀ, ਕਦੇ 2 ਦੀ, ਕਦੇ 4 ਦੀ।
ਮਾਂ ਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ ਬਾਈ।
ਇਹ ਸੁਨਮਾ ਵਾਲੀ ਬਸਤੀ ਵੱਡੀ ਪਟੇ ਵਾਲੀ ਮੱਝ ਆ, ਸਾਰਿਆਂ ਨੂੰ ਪਤਾ, ਉਹ ਚੈਂਪੀਅਨ ਬਣਦੀ ਰਹੀ।
ਹਾਂ ਬਾਈ।
ਹਾਂਜੀ, ਉਹਦਾ ਬੱਚਾ ਜੀ ਉਹ 20 ਪਲੱਸ ਹੀ ਸੀ, ਕਦੇ 22 ਕਦੇ 23।
ਦੋਸਤੋ, ਜੇ ਗੱਲ ਕਰੀਏ, ਚਾਹੇ ਦਰਸ਼ਨ ਸਿੰਘ ਦੀ ਗੱਲ ਕਰੀਏ ਹਨਾ, ਧੰਨੇ ਸ਼ਹੀਦਾਂ ਵਾਲੇ ਦੀ, ਵੱਡਾ ਨਾਮ ਹੈਗਾ, ਚਾਹੇ ਸੁੰਨਮ ਵਾਲੀ ਬਸਤੀ ਕਰੀਏ, ਉਹ ਵੀ ਨੀਲੀ ਰਾਵੀ ਦੇ ਕਹਿੰਦੇ ਟੌਪ ਦੇ ਬਰੀਡਰਾਂ ਦੇ ਵਿੱਚ ਇੱਕ ਨਾਮ ਹੈਗਾ ਫਿਰੋਜ਼ਪੁਰੀਆਂ ਦਾ।
ਹਾਂਜੀ ਹਾਂਜੀ
ਤੇ ਇਹ ਆ ਜਿਹੜਾ ਮੇਨ ਫਾਰਮਰ ਕਹਿ ਦਈਏ ਆਪਾਂ ਜੀ, ਨੀਲੀ ਰਾਵੀ ਦੀ ਹੈ ਕਿ ਨਾਲ ਮੂਰਾ ਵੀ ਨੇ?
ਮੂਰਾ ਵੀ ਹੈ ਜੀ, ਦੋਨੇ ਹੀ ਆ।
ਅਹ
ਕੁੱਲ ਕਿੰਨੇ ਪਸ਼ੂ ਆ ਬਾਈ ਜੀ ਆਪਣੇ ਕੋਲੇ?
40 45 ਪਸ਼ੂ ਨੇ।
40 45 ਪਸ਼ੂ ਹੈ।
ਠੀਕ ਹੈ
ਤੇ ਜੇ ਆਪਾਂ ਮੱਝਾਂ ਦੀ ਗੱਲ ਕਰੀਏ ਬਾਈ, ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਆਪਣੇ ਕੋਲੇ ਨਾਲ ਨਾਲ ਰਹਿ
ਮੱਝਾਂ ਜੀ ਨੀਲੀ ਰਾਵੀ ਤਾਂ ਆਪਣੇ ਕੋਲੇ 22 23 ਤੱਕ ਨੇ 22
ਠੀਕ ਹੈ ਜੀ
ਜੀ
ਤੱਕ
ਹਾਂਜੀ।
ਜੀ।
ਤੇ ਦੂਜੀ ਆਪਣੇ ਕੋਲ 26 27 ਤੱਕ ਜੀ ਹੈਗੀਆਂ ਮੇਰੇ ਕੋਲੇ ਮੱਝਾਂ।
ਜਿਹੜੇ ਜਿਹੜੇ ਫਾਰਮ ਦੇ ਸੀਵਨ ਵਰਤਦੇ ਹੋਗੇ, ਮੇਨ ਕਿਹੜੇ ਕਿਹੜੇ ਰੱਖਦੇ ਹੋ ਜੀ?
ਠੀਕ ਹੈ ਬਾਈ।
ਅਸੀਂ ਸੀਮਨ ਇਹਦਾ ਰੱਖਦੇ ਆ ਜੀ, ਇਹਦੇ ਨੀਲੀ ਰਾਵੀ ਚ।
ਠੀਕ ਹੈ ਜੀ
ਠੀਕ ਹੈ ਜੀ
ਤੇ ਮੁਰਾ ਦੇ ਵਿੱਚ ਤਾਂ ਜੀ ਆਪਾਂ ਉਹ ਬਾਈ ਕੋਲੇ ਆ ਜੀ ਸਮਰਾਟ ਬੁੱਲ ਜੀ ਥੇਮ ਕੇਰੀਆਂ ਵਾਲਾ
ਜੀ ਜੀ
ਸੇਮ ਘੇਰੀਆਂ ਵਾਲਾ ਤੇ
ਉਹਦਾ ਰੱਖਦੇ ਆ ਜੀ।
ਠੀਕ ਹੈ ਜੀ
ਦੋਸਤੋ
ਚੰਗਾ ਰਿਜ਼ਲਟ ਨੇ ਜੀ ਉਹਦੇ ਬਾਈ ਦੇ ਬੁੱਲ ਦੇ
ਜੀ
ਰਿਕਾਰਡਾਂ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਦੇ ਵਿੱਚ
ਜੀ 19 ਵਾਰ ਦਾ ਚੈਂਪੀਅਨ ਆ ਸਮਰਾਟ ਹਾਂਜੀ
ਜੀ।
ਵੱਡੇ ਰਿਕਾਰਡ ਨੇਗੇ ਨੀਲੀ ਰਾਵੀ ਦੇ ਵਿੱਚ। ਕਿਸੇ ਵੀ ਵੀਰ ਨੇ ਸੀਮਨ ਲੈਣਾ ਹੁੰਦਾ, ਬਾਈਆਂ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਧਨੌਲਾ ਪਸ਼ੂ ਮੇਲਾ ਕਹਿ ਦਈਏ ਤਾਂ ਪਿਛਲੇ 2 ਸਾਲਾਂ ਤੋਂ ਚੈਂਪੀਅਨ ਬਣਦਾ ਆ ਰਿਹਾ ਹੈ। ਤੇ ਉਂਝ ਤਾਂ ਨੇ ਬਾਈ ਕਿੰਨੇ ਕੁ ਮੇਲੇ ਜਿੱਤਿਆ ਬਾਈ ਨੇ ਤੁਹਾਨੂੰ ਦੱਸਿਆ ਹੋਊਗਾ ਹਾਂ ਬਾਈ?
ਹੂੰ ਤੇ ਇਹ
ਹਾਂਜੀ।
ਬਾਈ ਨੇ ਦੱਸਿਆ ਹੋਊ ਤੁਹਾਨੂੰ, ਦਰਸ਼ਨ ਨੇ, ਕਿੰਨੇ ਕੁ ਮੇਲਿਆਂ ਦਾ ਚੈਂਪੀਅਨ ਬਣ ਗਿਆ ਇਹ
ਇਹ ਪੰਜ ਮੇਲਿਆਂ ਦਾ ਪਹਿਲੋਂ ਸੀਗਾ ਜੀ।
ਪੰਜ ਮੇਲਿਆਂ ਦਾ ਪਹਿਲਾਂ ਸੀ।
ਆ ਦੋਵਾਂ ਦਾ ਅਸੀਂ ਕਰ ਲਿਆ ਜੀ, ਸੱਤ ਮੇਲਿਆਂ ਦਾ।
ਸੱਤ ਮੇਲੇ ਹੋ ਗਏ।
ਆਲ ਟਾਈਮ ਚੈਂਪੀਅਨ ਹੈ ਜੀ ਹਾਂਜੀ
ਠੀਕ ਆ ਬਾਈ ਤੇ ਬਹੁਤ
ਜਿਹੜੇ ਇਹ ਨਵੇਂ ਫਾਰਮਰ ਇਹ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ ਜੀ, ਕੀ ਗੱਲਾਂ ਦਾ ਧਿਆਨ ਰੱਖਣ?
ਹਾਂਜੀ ਹਾਂਜੀ। ਧਿਆਨ ਵੀਰੇ ਟਾਈਮ ਮੰਗਦੀਆਂ ਨੇ, ਕਿਤੇ ਆਪਾਂ ਕਿਸੇ ਵਿਆਹ ਸ਼ਾਦੀ ਜਾ ਨਹੀਂ ਸਕਦੇ, ਮੈਂ ਕਿਤੇ ਨਹੀਂ ਜਾਂਦਾ ਹਾਂਜੀ
ਠੀਕ ਹੈ ਜੀ।
ਦੂਜੀ ਗੱਲ ਬਾਈ ਬਰੀਡ ਤੇ ਕੰਮ ਕਰੋ।
ਮੇਨ ਗੱਲ
ਜੋ ਚੀਜ਼ ਤੁਹਾਨੂੰ ਸਾਹਮਣੇ ਦਿਖਦੀ ਹੈ ਉਹਦੇ ਤੇ ਕੰਮ ਕਰੋ।
ਜੀ।
ਇਹ ਨਹੀਂ ਕਿ ਕਿਸੇ ਨੇ ਕਹਿਤਾ ਕਿ ਉਹ ਦੇਖ ਲਓ ਉਹ ਦੇਖ ਲਓ ਉਹ ਕੰਮ ਨਾ ਕਰੋ ਬਾਈ ਬਣ ਕੇ ਨਵੇਂ ਜਿਹੜੇ ਫਾਰਮਰ ਨੇ ਕਿਉਂਕਿ ਉਹ ਇਸ ਚੀਜ਼ 'ਚ ਧੋਖਾ ਬਹੁਤ ਖਾਂਦੇ ਨੇ।
ਹੂੰ।
ਬਾਈ ਨੇ ਜਿਵੇਂ ਧੋਖੇ ਵਾਲੀ ਗੱਲ ਕਰੀ ਆ, ਮੈਂ ਇੱਕ ਜ਼ਰੂਰ ਦੱਸੂ ਬਾਈ ਅੱਜ ਕੱਲ ਕਟਰੂਆਂ ਦੇ ਵਿੱਚ ਬਹੁਤ ਕੁੰਡੀਆਂ ਲੱਗਦੀਆਂ।
ਠੀਕ ਹੈ। ਹੂੰ। ਹੂੰ।
ਅਗਲਾ ਕਹਿੰਦਾ ਵੀ ਮੇਰੇ ਕੋਲੇ ਫਲਾਨਾ ਕਟਰੂ ਹੈ।
ਹਾਂਜੀ ਹਾਂਜੀ।
ਬਾਈ ਜੀ ਆਪਦੇ ਟੈਸਟ
ਉਹ ਬਾਈ ਬਣ ਕੇ ਹੁਣ ਇਹਨਾਂ ਨੂੰ
ਸੋ ਇਹ ਫਸਟ ਆਏ ਬਾਈ ਜੀ
ਕੋਈ ਚੀਜ਼ ਲੈਣੇ ਆ।
ਬਾਹਰ ਲੈ ਜਾਈਏ ਤਾਂ ਕਿ ਆਪਾਂ ਅਗਲਾ ਕੰਪੀਟੀਸ਼ਨ ਜਿਹੜਾ ਉਹ ਸ਼ੁਰੂ ਕਰ ਸਕੀਏ।
ਵੱਡੇ ਝੋਟਿਆਂ ਦੇ ਵਿੱਚੋਂ ਨੀਲੀ ਰਾਵੀ ਦੀਆਂ ਚੋਂ। ਬਹੁਤ ਟੌਪ ਦਾ ਬੁੱਲ ਆ ਬਾਈ।
ਮੋਰਾ ਅਮਨ ਬੁੱਲ ਵੀ ਕਿਰਪਾ ਕਰਕੇ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆਓ ਬਾਈ।
ਸੋ ਪਹਿਲੇ ਨੰਬਰ ਤੇ ਆਇਆ ਬਾਈ, ਬਹੁਤ ਚੋਟੀ ਚੋਟੀ ਦੇ ਬੁੱਲ ਸੀਗੇ ਇਹਦੇ ਮੁਕਾਬਲੇ 'ਚ। ਸੋ ਸਾਰਿਆਂ ਨੂੰ ਹਰਾ ਕੇ ਇਹ ਪਹਿਲੇ ਨੰਬਰ ਤੇ ਆਇਆ ਬਾਈ ਜੀ ਨੀਲੀ ਰਾਵੀ ਦਾ। ਐਨ ਟੌਪ ਦਾ ਝੋਟਾ।
ਜਿਹੜਾ ਆਪਣਾ ਅਗਲਾ ਮਾਨ ਸਨਮਾਨ।